ਦੋਸਤੋ ਨਮਸਕਾਰ, B T I news T V ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਪੁਲਿਸ ਨੇ ਗਿਆਰਾਂ ਮੋਟਰਸਾਈਕਲ ਸਮੇਤ ਦੋ ਨੂੰ ਕੀਤਾ ਕਾਬੂ। ਆਓ ਦੇਖਦੇ ਹਾਂ B T I news T V ਤੋਂ ਸੁਸ਼ੀਲ ਗੋਇਲ ਦੀ ਰਿਪੋਰਟ ਤੇ ਸੁਣਦੇ ਹਾਂ ਪੁਲਿਸ ਦੀ ਜ਼ੁਬਾਨੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਇਹ ਮਾਨਯੋਗ ਐਸਐਸਪੀ ਅਮਨੀਤ ਕੌਂਡਲ ਆਈਪੀਐਸ, ਐਸਐਸਪੀ ਬਠਿੰਡਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਐਸਾ ਪ- ਬਠਿੰਡਾ ਪੁਲਿਸ ਦੀ ਟੀਮ ਹੈ ਜਿਹੜੀ ਉਹ ਵੱਖ-ਵੱਖ ਸਮਿਆਂ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਅਦਰਵਾਈਜ਼ ਵੀ ਚੈਕਿੰਗ ਵੀ ਕਰਦੀ ਹੈ, ਤੇ ਉਸ ਸਮੇਂ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਤੇ ਪੀਸੀਆਰ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਦੋ ਵਿਅਕਤੀ ਨੇ, ਗੁਰਸੇਵਕ ਸਿੰਘ ਅਤੇ ਸੁਖਵੀਰ ਸਿੰਘ ਹੈ, ਜਿਨ੍ਹਾਂ ਕੋਲੋਂ ਅਗਰ ਰੇਡ ਕੀਤੀ ਜਾਵੇ ਤਾਂ ਚੋਰੀ ਦਾ ਮੋਟਰਸਾਈਕਲ ਵਗੈਰਾ ਬਰਾਮਦ ਹੋ ਸਕਦਾ, ਕਿਉਂਕਿ ਇਹ ਆਦੀ ਨੇ ਮੋਟਰਸਾਈਕਲ ਚੋਰੀ ਕਰਨ ਦੇ। ਤੇ ਜਿਸ ਦੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ। ਮੁਕੱਦਮਾ ਦਰਜ ਕਰਕੇ ਦੋਨੋਂ ਦੋਸ਼ੀਆਂ ਨੂੰ ਅ, ਗ੍ਰਿਫਤਾਰ ਕੀਤਾ ਗਿਆ। ਫਿਰ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਦੋਨੋਂ ਦੋਸ਼ੀਆਂ ਤੋਂ ਜਿਹੜੇ ਹੁਣ ਤੱਕ ਕੁੱਲ ਗਿਆਰਾਂ ਮੋਟਰਸਾਈਕਲ ਬਰਾਮਦ ਕੀਤੇ ਗਏ ਆ।
ਪਹਿਲਾਂ ਵੀ ਇਹਨਾਂ ਤੇ ਕੋਈ ਮਾਮਲਾ ਦਰਜ ਹੈ?
ਹਾਂਜੀ, ਜਿਹੜਾ ਇਹਨਾਂ ਚੋਂ ਦੋਸ਼ੀ ਗੁਰਸੇਵਕ ਸਿੰਘ ਹੈਗਾ ਜੀ, ਇਸ ਤੇ ਜੋ ਹੁਣ ਹੁਣ ਤੱਕ ਪ੍ਰੀਲਿਮਿਨਰੀ ਫਾਈਂਡਿੰਗ ਸਾਹਮਣੇ ਆਇਆ ਵੀ ਇਸ ਤੇ ਕੁੱਲ ਛੇ ਮੁਕੱਦਮੇ ਦਰਜ ਨੇ, ਤੇ ਮੋਸਟਲੀ ਜਿਹੜੇ ਮੁਕੱਦਮੇ ਹਨ ਜੋ ਐਕਸਾਈਜ਼ ਦੇ, ਐਨਡੀਪੀਐਸ ਦੇ ਜਾਂ ਚੋਰੀ ਦੇ, ਇਦਾਂ ਦੇ ਹੀ ਮੁਕੱਦਮੇ ਦਰਜ ਨੇ ਜੀ ਇਹਨਾਂ ਤੇ।
ਸਰ, ਕਿੱਥੋਂ ਤੋਂ ਚੋਰੀ ਕਰੀ ਹੈ?
ਇਹਨਾਂ ਨੇ ਜਿਹੜੇ ਇਹ ਬਠਿੰਡੇ ਸ਼ਹਿਰ ਚੋਂ, ਜਨਰਲੀ ਇਹ ਕੋਟਲੀ ਅਬਲੂ ਦੇ ਰਹਿਣ ਵਾਲੇ ਹੈਗੇ ਨੇ ਜੀ, ਇੱਥੇ ਜੋ ਬਠਿੰਡੇ ਆਉਂਦੇ ਸੀ, ਸ਼ਹਿਰ ਚੋਂ ਹੀ ਵੱਖ-ਵੱਖ ਜਗ੍ਹਾਵਾਂ ਤੋਂ ਇਹਨਾਂ ਨੇ ਚੋਰੀ ਕੀਤੇ ਹੈਗੇ ਨੇ ਮੋਟਰਸਾਈਕਲ। ਤੇ ਉਸ ਦਿਨ ਵੀ ਇਹਨਾਂ ਨੇ ਅਹ, ਇਹਨਾਂ ਦੀ ਪਲੈਨਿੰਗ ਕੀ ਸੀਗੀ ਕਿ ਮੋਟਰਸਾਈਕਲ ਜਿਵੇਂ ਇਕੱਠੇ ਕਰਕੇ ਤੇ ਅੱਗੇ ਜਿੱਦਾਂ ਕਿ ਸੰਡੇ ਸੇਲ ਹੈ, ਵੀ ਇਹਨਾਂ ਦਾ ਇਹ ਪਲਾਨ ਸੀ ਵੀ ਉਸ ਦਿਨ ਉਹ ਵੇਚ ਦੇਣਗੇ। ਬਟ ਉਸ ਤੋਂ ਪਹਿਲਾਂ ਹੀ ਇੰਸਪੈਕਟਰ ਹਰਜੋਤ ਸਿੰਘ, ਥਾਣਾ ਐਸਐਚਓ ਸਿਵਲ ਲਾਈਨ, ਤੇ ਏਐਸਆਈ ਸੰਜੀਵ, ਇੰਚਾਰਜ ਪੀਸੀਆਰ, ਇਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਟੋਟਲ ਗਿਆਰਾਂ ਮੋਟਰਸਾਈਕਲ ਰਿਕਵਰ ਹੋਏ।
ਕਿੱਥੋਂ ਰਿਕਵਰ ਕਰਾਏ ਮੋਟਰਸਾਈਕਲ?